ਅਮਰਿੰਦਰ ਸਿੰਘ ਰਾਜਾ ਵੜਿੰਗ ਬੜੀ ਤੇਜ਼ੀ ਦੇ ਨਾਲ ਡਿਵੈਲਪ ਹੋਏ ਨੇ। ਪੀਪੀਸੀਸੀ ਪ੍ਰਧਾਨ ਤਾਂ ਸੀ, ਗਿੱਦੜਬਾਹਾ ਤੋਂ ਵਿਧਾਇਕ ਤਾਂ ਸੀ, ਪਰ ਹੁਣ ਲੁਧਿਆਣੇ ਤੋਂ ਐਮਪੀ ਬਣ ਗਏ ਨੇ। ਲੁਧਿਆਣੇ ਦੇ ਐਮਪੀ ਹੋਣ ਦੇ ਨਾਲ ਨਾਲ ਪੀਪੀਸੀਸੀ ਪ੍ਰਧਾਨ ਵੀ ਨੇ। ਗਿੱਦੜਬਾਹਾ ਤੋਂ ਜ਼ਿਮਨੀ ਚੋਣ ਆਉਣ ਵਾਲੀ ਹੈ ਔਰ ਹੁਣ ਚਰਚਾਵਾਂ ਇਹ ਛਿੜ ਗਈਆਂ ਕਿ ਰਾਜਾ ਵੜਿੰਗ ਦੀ ਜਗ੍ਹਾ ਪ੍ਰਧਾਨਗੀ congress ਪੰਜਾਬ ਦੀ ਕਿਸੇ ਹੋਰ ਨੂੰ ਦਿੱਤੀ ਜਾਵੇਗੀ। ਰਾਜਾ ਵੜਿੰਗ ਜਿਹੜੇ ਨੇ ਉਹ ਪ੍ਰਧਾਨਗੀ ਤੋਂ ਲਾਂਭੇ ਹੋਣਗੇ, ਚਰਚਾਵਾਂ ਇਹ ਚੱਲ ਗਈਆਂ ਨੇ। ਹੁਣ ਇਹਨਾਂ ਚਰਚਾਵਾਂ ਦੇ ਵਿੱਚ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਜੇ ਰਾਜਾ ਵੜਿੰਗ ਨਹੀਂ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਹੋਰ ਕੌਣ ਹੋਣਗੇ? ਕਿਹਨੂੰ ਪੰਜਾਬ ਕਾਂਗਰਸ ਦੀ ਕਮਾਨ ਸੌਂਪੀ ਜਾਵੇਗੀ? ਇਸ ਕੁਰਸੀ ਦੇ ਉੱਤੇ, ਇਸ ਅਹੁਦੇ ਦੇ ਉੱਤੇ ਕਿਹੜਾ ਕਾਂਗਰਸੀ ਲੀਡਰ ਸੁਸ਼ੋਭਿਤ ਹੋਵੇਗਾ? ਚਰਚਾਵਾਂ ਇਹ ਚੱਲਦੀਆਂ ਪਈਆਂ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਦਾ ਮੇਚਦਾ ਹੈ ਕੌਣ, ਕਿਉਂਕਿ ਰਾਜਾ ਵੜਿੰਗ ਐਮਪੀ ਬਣ ਚੁੱਕੇ ਨੇ। ਰਾਜਾ ਵੜਿੰਗ ਦੇ ਜਿਹੜੇ ਗੇੜੇ ਨੇ, ਰਾਜਾ ਵੜਿੰਗ ਦੇ ਜਿਹੜਾ ਆਬਜੈਕਟਿਵ ਹੋਵੇਗਾ ਉਹ ਇੱਕ ਲੋਕ ਸਭਾ ਪ੍ਰੋਸਪੈਕਟਿਵ ਦੇ ਉੱਤੇ ਰਹੇਗਾ। ਇਸ ਵਾਸਤੇ ਸ਼ਾਇਦ ਜਿਹੜੀ ਪ੍ਰਧਾਨਗੀ ਹੈ ਕਾਂਗਰਸ ਦੀ, ਪੰਜਾਬ ਕਾਂਗਰਸ ਦੀ, ਉਹ ਰਾਜਾ ਵੜਿੰਗ ਉਸ ਤਰੀਕੇ ਦੇ ਨਾਲ ਨਿਭਾ ਨਾ ਸਕਣ। ਚਰਚਾਵਾਂ ਇਹ ਚੱਲਦੀਆਂ ਪਈਆਂ। ਹਾਲਾਂਕਿ ਰਾਜਾ ਵੜਿੰਗ ਜਿਹੜੇ ਨੇ ਉਹ ਜ਼ਰੂਰ ਕਾਂਗਰਸ ਦੀ ਪ੍ਰਧਾਨਗੀ ਅਤੇ ਐਮਪੀਸ਼ਿਪ ਨੂੰ ਨਾਲੋਂ ਨਾਲ ਪੈਰਲਲ ਤੋਰਨ ਦੀ ਕੋਸ਼ਿਸ਼ ਹਜੇ ਤੱਕ ਕਰਦੇ ਰਹੇ ਨੇ, ਪਰ ਇਸ ਦੇ ਬਾਵਜੂਦ ਹੁਣ ਚਰਚਾਵਾਂ ਨੇ ਕਿ ਰਾਜਾ ਵੜਿੰਗ ਦੀ ਜਿਹੜੀ ਪ੍ਰਧਾਨਗੀ ਹੈ congresspunjab ਦੀ, ਉਹ ਖੁੱਸ ਸਕਦੀ ਹੈ ਜਾਂ ਫਿਰ ਉਹਨੂੰ ਉਹ ਆਪ ਛੱਡ ਸਕਦੇ ਨੇ। ਇਹ ਵੀ ਗੱਲਾਂ ਜਿਹੜੀਆਂ ਉਹ ਚੱਲਦੀਆਂ ਪਈਆਂ ਨੇ। ਹੁਣ ਉਹਨਾਂ ਦੀ ਥਾਂ ਤੇ ਆਵੇਗਾ ਕੌਣ? ਦੋ ਨਾਂ ਪ੍ਰਚਲਿਤ ਨੇ। ਇੱਕ ਤਾਂ ਵਿਜੇ ਇੰਦਰ ਸਿੰਗਲਾ, ਕਾਂਗਰਸ ਪਾਰਟੀ ਦੇ ਇੱਕ ਵੱਡੇ ਚਿਹਰੇ ਨੇ, ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ ਵਿਜੇ ਇੰਦਰ ਸਿੰਗਲਾ, ਔਰ ਦੂਜਾ ਨਾਮ ਸੁਨੀਲ ਜਾਖੜ ਦਾ ਸਾਹਮਣੇ ਆ ਰਿਹਾ। ਹੁਣ ਇੱਥੇ ਸਵਾਲ ਖੜ ਸਕਦਾ, ਸੁਨੀਲ ਜਾਖੜ ਤਾਂ ਭਾਜਪਾ ਦਾ ਹਿੱਸਾ ਨੇ, ਸੁਨੀਲ ਜਾਖੜ ਕਿਸ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਲੱਗ ਸਕਦੇ ਨੇ? ਚਰਚਾਵਾਂ ਨੇ, ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ, ਚਰਚਾਵਾਂ ਨੇ ਕਿ ਸੁਨੀਲ ਜਾਖੜ ਦੀ ਘਰ ਵਾਪਸੀ ਹੋ ਸਕਦੀ ਹੈ। ਹਾਲਾਂਕਿ ਕਈ ਨਿੱਜੀ ਚੈਨਲ ਇਹਨਾਂ ਗੱਲਾਂ ਦਾ ਦਾਅਵਾ ਕਰਦੇ ਪਏ ਨੇ, ਪਰ ਇਸ ਦੇ ਬਾਵਜੂਦ ਅਸੀਂ ਕਵਾਂਗੇ ਸੂਤਰਾਂ ਦੇ ਹਵਾਲੇ ਹੀ ਹੈ, ਅਜੇ ਤੱਕ ਕੋਈ ਪੁਖਤਾ ਪ੍ਰਮਾਣ ਨਹੀਂ ਹੈ। ਔਰ ਕਿਹਾ ਜਾ ਰਿਹਾ ਹੈ ਕਿ ਸੁਨੀਲ ਜਾਖੜ ਭਾਜਪਾ ਛੱਡ ਕੇ ਤੇ ਕਾਂਗਰਸ 'ਚ ਘਰ ਵਾਪਸੀ ਕਰ ਸਕਦੇ ਨੇ, ਔਰ ਕਾਂਗਰਸ ਦੇ ਵਿੱਚ ਘਰ ਵਾਪਸੀ ਕਰਨ ਤੋਂ ਬਾਅਦ ਹੋ ਸਕਦਾ ਹੈ, ਜੇ ਉਹ ਵਾਪਸੀ ਕਰਦੇ ਨੇ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਇੱਕ ਸਮੇਂ ਦੇ ਉੱਤੇ ਸੁਨੀਲ ਜਾਖੜ ਜਿਹੜੇ ਨੇ ਇਹ ਮਾਣ ਚੁੱਕੇ ਨੇ ਔਰ ਹੋ ਸਕਦਾ ਕਿ ਸੁਨੀਲ ਜਾਖੜ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਉਹ ਨਿਯੁਕਤ ਕਰ ਲਏ ਜਾਣ, ਜੇ ਇਹੋ ਜਿਹੀ ਸਥਿਤੀ ਬਣਦੀ ਹੈ, ਜੇ ਉਹ ਕਾਂਗਰਸ 'ਚ ਵਾਪਸ ਆਉਂਦੇ ਨੇ। ਹਾਲਾਂਕਿ ਕਾਂਗਰਸ ਪਾਰਟੀ ਦੇ ਅੰਦਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਖਾਸਾ ਉਹਨਾਂ ਦਾ ਵਿਰੋਧ ਰਿਹਾ ਆ, ਕਾਂਗਰਸ ਪਾਰਟੀ ਦੇ ਖਿਲਾਫ ਖਾਸਾ ਵਿਰੋਧ ਰਿਹਾ। ਜਦੋਂ bjp ਜੁਆਇਨ ਕੀਤੀ ਸੀ ਉਹਨਾਂ ਨੇ, ਉਹ ਇਸੇ ਆਧਾਰ ਤੇ ਕੀਤੀ ਸੀ ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਉਹ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਕੁਝ ਸਮੇਂ ਵਾਸਤੇ, ਔਰ ਇਸ ਵਾਸਤੇ ਨਾਰਾਜ਼ ਹੋ ਕੇ ਸੁਨੀਲ ਜਾਖੜ ਨੇ bjp ਦਾ ਪੱਲਾ ਫੜ ਲਿਆ ਸੀ ਔਰ ਹੁਣ bjp ਦੇ ਵਿੱਚ ਕਾਰਜਸ਼ੀਲ ਸੀਗੇ। bjp ਦੇ ਪ੍ਰਧਾਨ ਰਹਿੰਦਿਆਂ, bjp ਪੰਜਾਬ ਪ੍ਰਧਾਨ ਰਹਿੰਦਿਆਂ ਸੁਨੀਲ ਜਾਖੜ ਨੇ ਲੋਕ ਸਭਾ ਚੋਣਾਂ ਲੰਘਾਈਆਂ, ਪਰ ਇਸ ਦੇ ਬਾਵਜੂਦ bjp ਕੋਈ ਸੀਟ ਜਿੱਤ ਨਹੀਂ ਸਕੀ।
ਹੁਣ ਐ ਪ੍ਰਤੀਤ ਹੋ ਰਿਹਾ ਹੈ ਕਿ ਸ਼ਾਇਦ bjp ਵੀ suniljakhar ਤੋਂ ਨਾਖੁਸ਼ ਹੋਵੇ, ਇਸ ਵਾਸਤੇ ਚਰਚਾਵਾਂ ਇਹ ਵੀ ਚੱਲਦੀਆਂ ਪਈਆਂ। ਹੁਣ ਕੀ ਰਾਜਾ ਵੜਿੰਗ ਆਪਣੀ ਕੁਰਸੀ ਛੱਡਣਗੇ? ਕਿਹਾ ਜਾ ਰਿਹਾ ਕਿਉਂਕਿ ਵਿਜੇ ਸਿੰਗਲਾ ਨੂੰ ਕਹਿੰਦੇ ਰਾਜਾ ਵੜਿੰਗ ਹੀ ਇੰਡੋਰਸ ਕਰਦੇ ਪਏ ਨੇ। ਇਹਦੇ ਉੱਤੇ ਵੀ ਅਜੇ ਤੱਕ ਵਿਵਾਦ ਹੈ, ਸੰਸੇ ਨੇ, ਕੋਈ ਪ੍ਰਮਾਣ ਨਹੀਂ ਹੈਗਾ। ਪਰ ਰਾਜਾ ਵੜਿੰਗ ਜਿਹੜੇ ਨੇ, ਚਰਚਾ ਨੇ ਕਿ ਕੀ ਰਾਜਾ ਵੜਿੰਗ ਹੁਣ ਆਪਣੀ ਕੁਰਸੀ ਛੱਡਣਗੇ, ਕਿ ਵਿਜੇ ਸਿੰਗਲਾ ਜਿਹੜੇ ਨੇ ਉਹ ਇਸ ਕੁਰਸੀ ਤੇ ਆਉਣਗੇ, ਜਾਂ ਫਿਰ suniljakhar ਘਰ ਵਾਪਸੀ ਕਰਨਗੇ। ਬੜਾ ਵੱਡਾ ਸਿਆਸੀ ਦਾਅ ਫੇਰ ਹੋ ਸਕਦਾ ਜੇ ਇਦਾਂ ਹੁੰਦਾ ਤਾਂ। ਪਰ ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.